ਸਿਸਟਮ ਜਿਹੜਾ ਉਹ ਚੱਲ ਰਿਹਾ। Supreme Court ਨੇ ਚੰਡੀਗੜ੍ਹ ਦੇ ਯੂਟਿਊਬਰ Ajay Shukla ਖਿਲਾਫ ਅਦਾਲਤੀ ਹਤਕ ਦੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ ਜੀ।
ਦੇਖੋ ਚੰਦੀ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤਾਂ ਜਿਹੜੀ YouTube ਬਹੁਤ ਵਧੀਆ, ਜਾਂ ਆਪਾਂ ਕਹੀਏ ਇੱਕ ਬਹੁਤ ਵਧੀਆ ਜਿਹੜਾ ਸੋਸ਼ਲ ਮੀਡੀਆ ਜਿਹਨੂੰ ਕਹਿੰਦੇ ਆ ਆਪਾਂ, ਆਜ਼ਾਦ ਮੀਡੀਆ ਵੀ ਕਹਿ ਦਿੰਦੇ ਹਾਂ।
ਬਿਲਕੁਲ ਜੀ।
ਇਹਦਾ ਬਹੁਤ ਵਧੀਆ ਇਸਤੇਮਾਲ ਹੋ ਰਿਹਾ ਹੈ। ਮੇਰਾ ਖਿਆਲ ਹੈ ਵੀ ਜੇ ਇਹ ਨਾ ਹੁੰਦਾ ਸੋਸ਼ਲ ਮੀਡੀਆ, ਜੀ। ਜਿਹੜੀਆਂ ਗੱਲਾਂ ਆਪਾਂ ਕਰ ਰਹੇ ਹਾਂ ਜਾਂ ਜਿਹੜੀਆਂ ਗੱਲਾਂ ਆਪਣੇ ਤੱਕ ਆ ਰਹੀਆਂ ਤੇ ਚੰਦੀ ਸਾਹਿਬ ਇਹ ਨਹੀਂ ਸੀ ਹੋਣੀਆਂ। ਚੀਜ਼ ਇਹ ਬਹੁਤ ਵਧੀਆ ਹੈ। ਪਰ ਹੁਣ ਗੱਲ ਕੀ ਕਰੀਏ ਕੀ ਵੀ ਸਾਡੇ ਜਿਹੜੇ ਜਿਸ ਕਿਸਮ ਦੇ ਹੈ, ਕਈ ਵਾਰੀ ਚੀਜ਼ ਜਿਵੇਂ ਕਹਿੰਦੇ ਹੁੰਦੇ ਨਾ ਵੀ ਜੇ ਬਾਂਦਰ ਦੇ ਹੱਥ ਤੀਲਾਂ ਵਾਲੀ ਡੱਬੀ ਆ ਜੇ ਤਾਂ ਉਹ ਫਿਰ ਜ਼ਿਆਦਾ ਨੁਕਸਾਨ ਕਰ ਦਿੰਦਾ ਹੈ। ਜੀ। ਇਹੀ ਕੁਛ ਜੇ ਆਪਾਂ ਦੇਖੀਏ ਤਾਂ ਇਹ ਹੁਣ ਇਸ ਵੇਲੇ YouTube ਵਾਲੇ ਮਾਮਲੇ ਦੇ ਵਿੱਚ ਵੀ ਜਿਹੜਾ ਹੋ ਰਿਹਾ ਹੈ। ਚੰਡੀਗੜ੍ਹ ਦਾ ਇੱਕ ਯੂਟਿਊਬਰ ਹੈ ਤੇ ਉਹਨੇ ਮਾਂ ਦੇ ਪੁੱਤ ਨੇ ਇੱਕ ਜਿਹੜੀ ਹੈਗੀ ਆ ਵੀਡੀਓ ਬਣਾਈ ਹੈ ਜੀ। ਉਹ ਵੀਡੀਓ ਦੇ ਵਿੱਚ ਉਹਨੇ ਜਿਹੜਾ ਹੈਗਾ, ਜਿਹੜਾ ਟਾਰਗੇਟ ਕੀਤਾ ਜੱਜਾਂ ਨੂੰ, ਜੱਜਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲਾਏ ਹੈ ਔਰ ਇਹਦਾ ਹੁਣ ਨੋਟਿਸ ਲਿਆ Supreme Court ਨੇ, ਸੂ ਮੋਟੋ ਨੋਟਿਸ ਲਿਆ, ਕਿਸੇ ਨੇ ਕੋਈ ਉਹਨਾਂ ਨੂੰ ਕਿਹਾ ਨਹੀਂ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨੇ ਜੋ ਕੁਝ ਕੀਤਾ ਹੈ, ਬਹੁਤ ਗਲਤ ਕੀਤਾ ਹੈ। ਪਹਿਲਾਂ ਤਾਂ ਹੁਕਮ ਇਹ ਦਿੱਤਾ ਹੈ ਕਿ ਇਹਨੂੰ ਰਿਮੂਵ ਕਰੋ ਜਿਹੜੀ ਇਹ ਵੀਡੀਓ ਹੈ ਤੁਸੀਂ ਇਮੀਡੀਏਟ। ਜੀ। ਦੂਜਾ ਉਹਦੇ ਚ ਉਹਨਾਂ ਨੇ ਜਿਹੜੇ ਹੈਗੇ ਹੈ ਅਟਾਰਨੀ ਜਨਰਲ ਤੇ ਐਡੀਸ਼ਨਲ ਅਟਾਰਨੀ ਜਨਰਲ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜੀ। ਤਾਂ ਜਿਹੜੇ ਅਟਾਰਨੀ ਜਨਰਲ ਤੇ ਐਡੀਸ਼ਨਲ ਅਟਾਰਨੀ ਜਨਰਲ ਦੋਨਾਂ ਨੇ ਕਿਹਾ ਕਿ ਇਹ ਬਹੁਤ ਵੱਡੀ ਜਿਹੜੀ ਹੈਗੀ ਹੈ ਕਾਨੂੰਨ ਦੀ ਉਲੰਘਣਾ ਹੈ, ਜੁਡੀਸ਼ਰੀ ਦਾ ਨਿਰਾਦਰ ਹੈ, ਇਸ ਲਈ ਜ਼ਰੂਰੀ ਹੈ ਕਿ ਇਹਦੇ ਖਿਲਾਫ ਅਦਾਲਤ ਦੀ ਹਤਕ ਇੱਜ਼ਤ ਦਾ ਮੁਕੱਦਮਾ ਚੱਲਣਾ ਚਾਹੀਦਾ ਹੈ। ਜੀ। ਤਾਂ ਉਹਨਾਂ ਨੇ ਮਾਨਯੋਗ ਜਿਹੜੇ Supreme Court ਦੇ ਚੀਫ ਜਸਟਿਸ ਹੈ ਗਵਈ ਸਾਹਿਬ, ਗਵਈ ਸਾਹਿਬ ਨੇ ਇਸ ਮਾਮਲੇ ਦੇ ਵਿੱਚ ਅਟਾਰਨੀ ਜਨਰਲ ਤੇ ਐਡੀਸ਼ਨਲ ਅਟਾਰਨੀ ਜਨਰਲ ਨੂੰ ਕਿਹਾ ਕਿ ਤੁਸੀਂ ਅਦਾਲਤ ਦੇ ਮਿੱਤਰਾਂ ਦੇ ਤੌਰ ਦੇ ਉੱਤੇ ਇਹਦੇ ਤੇ ਕੰਮ ਕਰੋ, ਤੁਹਾਡੀ ਇਸ ਮਾਮਲੇ 'ਚ ਲੋੜ ਹੈ। ਔਰ ਇਹਨਾਂ ਨੂੰ ਜਿਹੜੇ ਚੰਡੀਗੜ੍ਹ ਦੇ ਯੂਟਿਊਬਰ ਸਾਹਿਬ ਹੈ, ਉਹਨਾਂ ਨੂੰ ਨੋਟਿਸ ਜਾਰੀ ਕਰਤਾ। ਅਸਲ ਦੇ ਵਿੱਚ ਚੰਦੀ ਸਾਹਿਬ ਇਹ ਨੇ ਕਿ ਅੱਜ ਕੱਲ੍ਹ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਕਿ ਜੇ ਬਾਂਦਰ ਦੇ ਹੱਥ ਤੀਲਾਂ ਵਾਲੀ ਡੱਬੀ ਆ ਜਾਏ ਤਾਂ ਉਹ ਕਈ ਵਾਰੀ ਸਾਰੇ ਘਰ ਨੂੰ ਵੀ ਅੱਗ ਲਾ ਦਿੰਦਾ ਹੈ। ਇਹ ਸਾਡੇ ਤੁਹਾਡੇ ਵਰਗੇ ਲੋਕਾਂ ਦਾ ਰਾਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ। ਭਾਰਤ ਦੀ ਸਰਕਾਰ ਵੱਲੋਂ ਬੜੇ ਯਤਨ ਕੀਤੇ ਜਾ ਰਹੇ ਹੈ ਕਿ ਕਿਸੇ ਨਾ ਕਿਸੇ ਤਰੀਕੇ ਆਜ਼ਾਦ ਮੀਡੀਆ ਨੂੰ ਦੱਬਿਆ ਜਾਵੇ। ਜੀ। ਕਿਉਂਕਿ ਜਿਹੜਾ ਮੇਨ ਸਟ੍ਰੀਮ ਦਾ ਮੀਡੀਆ, ਮੇਨ ਸਟ੍ਰੀਮ ਦੇ ਮੀਡੀਆ ਦੇ ਉੱਤੇ ਉਹਨਾਂ ਦਾ ਕਬਜ਼ਾ ਹੋ ਚੁੱਕਾ ਹੈ।
ਬਿਲਕੁਲ ਜੀ।
ਆਪਾਂ ਬੜੇ ਵਾਰੀ ਜ਼ਿਕਰ ਕੀਤਾ ਕਿ ਇੱਕੋ ਇੱਕ ਪੱਤਰਕਾਰ ਹੁੰਦਾ ਸੀ ਰਵੀਸ਼ ਕੁਮਾਰ NDTV 'ਚ। ਰਵੀਸ਼ ਕੁਮਾਰ ਨੂੰ ਕਢਵਾਉਣ ਵਾਸਤੇ ਕਿੰਨਾ ਮਤਲਬ ਜਿਹੜਾ ਹੈਗਾ ਯਤਨ ਕੀਤਾ ਗਿਆ ਸੀ, ਪਰ ਉਹ ਜਿਹੜੇ NDTV ਦੇ ਮਾਲਕ ਸੀ ਪ੍ਰਾਣ ਰਾਏ ਤੇ ਰਾਧਿਕਾ ਰਾਏ, ਉਹ ਨਹੀਂ ਮੰਨੇ, ਉਹ ਖੜੇ ਰਹੇ।
ਜੀ, ਜੀ।
ਉਹਨਾਂ ਨੇ ਆਪਣੀ ਕੰਪਨੀ ਨੂੰ ਚਲਾਉਣ ਵਾਸਤੇ ਕਿਸੇ ਹੋਰ ਕਾਰਪੋਰੇਟ ਘਰਾਣੇ ਦੀ ਕੰਪਨੀ ਤੋਂ ਕਰਜ਼ਾ ਲਿਆ ਸੀ।
ਅੰਬਾਨੀਆਂ ਨੇ ਫਿਰ ਕੀ ਕੀਤਾ? ਕੇਂਦਰ ਸਰਕਾਰ ਦੀ ਮਦਦ ਨਾਲ ਉਹ ਕੰਪਨੀ ਖਰੀਦ ਲਈ, ਜਿਹੜੀ ਕੰਪਨੀ ਨੇ ਉਹਨਾਂ ਨੂੰ ਕਰਜ਼ਾ ਦਿੱਤਾ ਸੀ।
ਜੀ।
ਤੇ ਕੁਦਰਤੀ ਤੌਰ ਦੇ ਉੱਤੇ ਫਿਰ ਐਨਡੀਟੀਵੀ ਉਹਨਾਂ ਦੇ ਮਾਤਹਿਤ ਚਲਾ ਗਿਆ।
ਜੀ।
ਐਨਡੀਟੀਵੀ ਵਾਲਿਆਂ ਕੋਲੇ ਪੈਸੇ ਹੈ ਨਹੀਂ ਸੀ ਤੇ ਉਹਨਾਂ ਨੇ ਉਹਨਾਂ ਦੀ ਐਨਡੀਟੀਵੀ ਦੀ ਟੋਟਲ ਜਿਹੜੀ ਹੈਗੀ ਹੈ ਪ੍ਰਾਪਰਟੀ ਜਿਹੜੀ ਐਨਡੀਟੀਵੀ ਦੇ ਰੂਪ ਦੇ ਵਿੱਚ ਸੀ, ਉਹ ਆਪਦੇ ਕਬਜ਼ੇ 'ਚ ਕਰ ਲਈ। ਨਤੀਜਾ ਇਹ ਹੋ ਗਿਆ ਕਿ ਜਿਹੜਾ ਰਵੀਸ਼ ਕੁਮਾਰ ਨੂੰ ਛੱਡ ਕੇ ਪਾਸੇ ਜਾਣਾ ਪੈ ਗਿਆ ਤੇ ਉਹ ਇੰਡੀਪੈਂਡੈਂਟ ਮੀਡੀਆ ਚਲਾਉਣ ਲੱਗ ਪਿਆ।
ਜੀ।
ਬਹੁਤ ਵਧੀਆ ਮੁੰਡੇ, ਬਹੁਤ ਵਧੀਆ ਬੰਦੇ, ਬੜੇ ਵੱਡੇ ਵੱਡੇ ਪੱਤਰਕਾਰ ਇੰਡੀਪੈਂਡੈਂਟ ਮੀਡੀਆ ਚਲਾ ਰਹੇ ਹੈ। ਦਾ ਬਹਿਰ ਲਾ ਲਓ, ਸੱਤਿਆ ਹਿੰਦੀ ਲਾ ਲਓ ਤੁਸੀਂ, ਬਹੁਤ ਸਾਰੇ ਸੀਨੀਅਰ ਪੱਤਰਕਾਰ ਜਿਹੜੇ ਜ਼ਮੀਰ ਵਾਲੇ ਆ, ਜਿਹੜੇ ਗੁਲਾਮੀ ਨਹੀਂ ਕਰ ਸਕਦੇ, ਉਹਨਾਂ ਸਾਰਿਆਂ ਨੇ ਉਹ ਕਰ ਲਈ।
ਜੀ।
ਲੇਕਿਨ ਕੁਛ ਇਹੋ ਜਿਹੇ ਹੈਗੇ ਜਿਹੜੇ ਨੇ ਇਹੋ ਜਿਹੇ ਮਾਮਲੇ ਸ਼ੁਰੂ ਕਰ ਲਏ। ਹੁਣ ਕੇਂਦਰੀ ਸਰਕਾਰ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਇਹਦੇ ਤੇ, ਮੇਨ ਸਟ੍ਰੀਮ ਮੀਡੀਆ ਤੇ, ਉਹਨੂੰ ਗੋਦੀ ਮੀਡੀਆ ਕਿਹਾ ਜਾਂਦਾ ਹੈ।
ਜੀ।
ਪੰਜਾਬ ਦੇ ਵਿੱਚ ਅਸੀਂ ਦੇਖੀਏ ਤਾਂ ਇੱਥੇ ਜਿਹੜਾ ਆਮ ਆਦਮੀ ਪਾਰਟੀ ਦਾ ਹੋ ਗਿਆ ਮੀਡੀਆ ਤੇ, ਜਿਹੜਾ ਮੇਨ ਸਟ੍ਰੀਮ ਮੀਡੀਆ, ਇਹਨੂੰ ਲੋਕ ਇੱਥੇ ਕੇਜੀ ਮੀਡੀਆ ਕਹਿਣ ਲੱਗੇ। ਇੱਕੋ ਇੱਕ ਸੋਸ਼ਲ ਮੀਡੀਆ ਰਹਿ ਗਿਆ। ਸੋ ਆਪਾਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਿੰਨਿਆਂ ਦੇ ਕੋਲੇ ਇਹ ਪਲੇਟਫਾਰਮ ਹੈਗਾ, ਜ਼ਿੰਮੇਵਾਰੀ ਤੋਂ ਕੰਮ ਲੈਣ।
ਬਿਲਕੁਲ ਜੀ।
ਘੱਟੋ ਘੱਟ ਤੁਹਾਨੂੰ ਇਹ ਜਾਣਕਾਰੀ ਤਾਂ ਹੋਣੀ ਚਾਹੀਦੀ ਹੈ ਕਿ ਕੁਝ ਸੰਸਥਾਵਾਂ ਅਜਿਹੀਆਂ ਜਿਨ੍ਹਾਂ ਨੂੰ ਕਾਨੂੰਨੀ ਪ੍ਰੋਟੈਕਸ਼ਨ ਮਿਲੀ ਹੋਈ ਹੈ। ਸੰਵਿਧਾਨ ਦੇ ਵਿੱਚ ਉਹਨਾਂ ਦਾ ਪ੍ਰਬੰਧ ਕੀਤਾ ਹੋਇਆ ਕਿ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਤੁਸੀਂ ਕੋਈ ਟਿੱਪਣੀ ਨਹੀਂ ਕਰ ਸਕਦੇ।
ਜੀ।
ਹਾਂ, ਜੇ ਉਹਨਾਂ ਨੇ ਕੋਈ ਫੈਸਲਾ ਕੀਤਾ, ਤੁਸੀਂ ਫੈਸਲੇ ਦੀ ਆਲੋਚਨਾ ਕਰ ਸਕਦੇ ਹੋ। ਫੈਸਲੇ ਦੀ ਆਲੋਚਨਾ ਆਪਾਂ ਵੀ ਕਰ ਦਿੰਦੇ ਹਾਂ, ਕਈ ਵਾਰੀ ਕਰ ਦਿੰਦੇ ਹਾਂ, ਲੇਕਿਨ ਕਿਸੇ ਬੰਦੇ ਨੂੰ ਤੁਸੀਂ ਜਾਤੀ ਤੌਰ ਦੇ ਉੱਤੇ ਟਾਰਗੇਟ ਕਰੋ, ਜੱਜ ਨੂੰ ਟਾਰਗੇਟ ਕਰੋ, ਇਹ ਗਲਤ ਹੈ।
ਜੀ।
ਇਹਦੇ ਤੇ ਜਿਹੜੀ ਹੈਗੀ ਹੈ, ਇਹ ਉਹ ਬਹਾਨਾ ਭਾਲਦੇ ਹੈ। ਜੇ ਇਹੀ ਕੁਝ ਚੱਲਦਾ ਰਿਹਾ ਤਾਂ ਕੇਂਦਰ ਸਰਕਾਰ ਦੇ ਕੋਲੇ ਬਹੁਮਤ ਹੈ ਔਰ ਉਹ ਕੋਈ ਇਹੋ ਜਿਹਾ ਕਾਨੂੰਨ ਲਿਆ ਸਕਦੀ ਹੈ ਜਿਹਦੇ ਨਾਲ ਸਾਡੀ ਵੀ ਜ਼ੁਬਾਨ ਹੈ ਜਿਹੜੀ ਦੱਬੀ ਜਾਣੀ ਹੈ। ਸੋ ਅਸੀਂ, ਕਿਉਂਕਿ ਆਪਾਂ ਵੀ ਤਾਂ ਇੱਕ ਉਹਦਾ ਸੋਸ਼ਲ ਮੀਡੀਆ ਦਾ ਹਿੱਸਾ ਹੀ ਹਾਂ, ਪ੍ਰਿੰਟ ਮੀਡੀਆ ਦਾ ਵੀ ਹਿੱਸਾ ਹੈਗੇ ਆ, ਸਾਰੇ ਹੈ।
ਬਿਲਕੁਲ ਜੀ।
ਸਾਡੀ ਵੀ ਬੇਨਤੀ ਹੈ ਕਿ ਇਹ ਲੋਕਾਂ ਨੂੰ ਬਚਣਾ ਚਾਹੀਦਾ, ਜਿਹੜੇ ਗੈਰ ਜ਼ਿੰਮੇਵਾਰ ਬੰਦੇ ਹੈ, ਉਹਨਾਂ ਗੈਰ ਜ਼ਿੰਮੇਵਾਰ ਬੰਦਿਆਂ ਨੂੰ ਲਾਂਭੇ ਕਰਨਾ ਚਾਹੀਦਾ ਤੇ ਆਜ਼ਾਦ ਮੀਡੀਆ ਜਿਹੜਾ ਹੈਗਾ ਉਹਦੀ।